ਕਿੱਦਾਂ ਦੇਖੋ ਸੋਚਦਾ ਮੇਰਾ ਪੁੱਤ।
ਮਨਾ।
ਇੱਧਰ ਦੇਖੋ, ਇੱਧਰ, ਇੱਧਰ ਦੇਖੋ, ਇੱਧਰ।
Bye. Love you. Love you, Mani. ਨਮਸਤੇ ਅੰਕਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਗੁਰਪੁਰਬ ਸਾਰਿਆਂ ਨੂੰ। ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਇੱਕ ਦਿਨ ਲੇਟ ਆ ਰਿਹਾ ਬਲੌਗ, ਕਿਉਂਕਿ ਕੱਲ੍ਹ ਸ਼ੂਟ ਜੋ ਕੀਤਾ ਸੀ ਉਹਨੂੰ ਐਡਿਟ ਵੀ ਕਰਨਾ ਸੀਗਾ। ਇੱਥੇ ਮੈਂ ਮੰਨਤ ਨੂੰ ਸਕੂਲ ਭੇਜ ਦਿੱਤਾ ਹੈ। ਮੰਨਤ ਦੀ ਅੱਜ ਛੁੱਟੀ ਨਹੀਂ ਸੀਗੀ ਔਰ ਅੱਛਾ ਹੋਇਆ ਉਹਦੀ ਛੁੱਟੀ ਨਹੀਂ ਸੀਗੀ, ਕਿਉਂਕਿ ਮੈਂ ਜਾਣਾ ਚਾਹੁੰਦੀ ਸੀ ਗੁਰਦੁਆਰੇ ਔਰ ਮੀਤ ਕੋਲ ਟਾਈਮ ਨਹੀਂ ਸੀਗਾ, ਇਸ ਲਈ ਸਕੂਟੀ ਤੇ ਮੰਨਤ ਸਾਡੇ ਨਾਲ ਜਾ ਨਹੀਂ ਸੀ ਸਕਦੀ। ਤੇ ਮੰਨਤ ਚਲੀ ਗਈ ਸਕੂਲ, ਵਿਰਾਜ ਦੀ ਛੁੱਟੀ ਸੀ। ਵਿਰਾਜ ਔਰ ਮੈਂ ਬੜੇ ਆਰਾਮ ਨਾਲ ਸਕੂਟੀ ਤੇ ਜਾਂਦੇ ਹਾਂ ਔਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਣੇ ਆਉਂਦੇ ਹਾਂ ਅਸੀਂ। ਬਟ ਅਸੀਂ ਬਹੁਤ ਲੇਟ ਉੱਥੇ ਪੁੱਜਦੇ ਹਾਂ, ਕਿਉਂਕਿ ਮੀਤ ਜੀ ਬਹੁਤ ਲੇਟ ਡਿਊਟੀ ਗਏ ਸੀਗੇ ਤੇ ਉਹਨਾਂ ਨੂੰ ਭੇਜ ਕੇ ਜਾ ਹੋਣਾ ਸੀਗਾ। ਤੇ ਉੱਥੋਂ ਅਸੀਂ ਮਤਲਬ ਕਿ ਕਾਫੀ ਲੇਟ ਪੁੱਜੇ ਸੀ। 11 ਵਜੇ ਮੱਥਾ ਟੇਕ ਹੋਇਆ ਸੀ, 11:30 ਵਾਪਸ ਆਉਣਾ ਸੀ। ਤੇ ਗਾਹਾਂ ਦੀ ਵੀਡੀਓ ਮੈਂ ਤੁਹਾਨੂੰ ਰੀਅਲ ਵੋਇਸ 'ਚ ਦਿਖਾਉਂਗੀ। ਇੱਥੇ ਮੈਂ ਮਤਲਬ ਕਿ ਕੋਈ ਵੀ ਵੋਇਸ ਓਵਰ ਨਹੀਂ ਕਰੂੰਗੀ। I hope ਤੁਹਾਨੂੰ ਮੇਰਾ ਬਲੌਗ ਅੱਛਾ ਲੱਗਿਆ ਹੋਊਗਾ, ਦੇਖਿਓ ਜ਼ਰੂਰ। ਰੁਕ ਜਾ। ਹੈ ਨਾ? ਨੋਨੇ। ਰਾਤ ਨੂੰ ਅਸੀਂ ਗੁਰਦੁਆਰੇ ਆਵਾਂਗੇ ਦੀਵੇ ਲਾਣ। ਹਾਂ।
ਅਕਾਲ ਰੂਪ ਇੱਕ ਬਾਬਾ, ਅਕਾਲ ਰੂਪ ਇੱਕ ਬਾਬਾ।
ਕਰ, ਕਰ।
ਦੂਜਾ ਦੂਜਾ ਰਬਾਬੀ ਮਰਦਾਨਾ ਇੱਕ ਬਾਬਾ, ਇੱਕ ਬਾਬਾ। ਦੂਜਾ ਰਬਾਬੀ, ਦੂਜਾ ਰਬਾਬੀ ਮਰਦਾਨਾ ਇੱਕ ਬਾਬਾ। ਅਕਾਲ ਰੂਪ ਇੱਕ ਬਾਬਾ। ਵੇਖੇ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਵੇਖੇ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਪੀਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਫਰਮਾਨਾ। ਪੁੱਛਿਆ ਪੀਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਫਰਮਾਨਾ। ਦੂਜਾ ਰਬਾਬੀ,
ਮੱਥਾ।
ਦੂਜਾ ਰਬਾਬੀ, ਦੂਜਾ ਰਬਾਬੀ ਜੀ ਮਰਦਾਨਾ। ਜੀ ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਏਕੋ ਪਹਿਚਾਨਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ।
ਆ ਦੇ।
ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ।
ਸਤਿ ਸ਼੍ਰੀ ਅਕਾਲ ਬੁਲਾਓ ਬਾਬਾ ਜੀ ਨੂੰ, ਪੈਰੀਂ ਹੱਥ ਲਾ ਕੇ ਆਓ। ਪੈਰੀਂ ਹੱਥ ਲਾਓ ਬਾਬਾ ਜੀ ਦੇ, ਪੈਰੀਂ ਹੱਥ ਲਾਓ ਬਾਬਾ ਜੀ ਦੇ। ਬਹਿ ਜਾ। ਅਰੇ ਫਿਸ਼ਿਸ, ਅਰੇ ਫਿਸ਼ਿਸ ਹੈ ਨਾ, ਕਿੱਦਾਂ ਦੀਆਂ? ਕੁਛ ਨਹੀਂ ਹੁੰਦਾ, ਬੈਠ ਜਾ। ਉਹ ਦੇਖ।
ਪਾ ਲੈ, ਪਾ ਲੈ, ਕੋਈ ਨਹੀਂ। ਮੂੰਹ ਧੋ ਲੈ ਇਹਦੇ ਨਾਲ, ਪਾਣੀ ਨਾਲ।
ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਹੋਵੇ ਪਾਏ, ਜਨ ਨਾਨਕ ਹੋਵੇ ਪਾਏ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਹੋਵੇ ਪਾਏ।
ਇੱਧਰ ਨੂੰ ਆਣਾ ਨਹੀਂ ਪੁੱਤ ਉਹਨਾਂ ਨੇ। ਫੜ ਲੈ, ਫੜ ਲੈ ਵੀਰੇ, ਫੜ ਲੈ। ਹੱਥ ਲਾ ਲੈ। ਨੋ, ਨੋ, ਨੋ। ਵਿਰਾਜ। ਚੱਲੀਏ ਘਰ ਹੁਣ? ਕਿ ਰੁਕਣਾ ਹਲੇ? ਰੁਕਣਾ ਹੈ, ਫਿਰ ਮੰਨਤ ਨੂੰ ਕੌਣ ਲੈਣ ਜਾਊਗਾ? ਚੱਲੀਏ। ਇੱਥੇ ਖੜਾ ਰਹੇ ਬੇਟੂ।
ਨੰਬਰ ਦਿੱਤਾ ਟੋਕਨ। ਇਹ ਨਹੀਂ ਹੈਗਾ ਜੀ।
ਚਲੋ, ਚੱਕੋ ਮੇਰਾ।
315 ਨੰਬਰ ਸੀ।
ਰਾਜ, ਮੰਨਤ, ਯਮੀ ਹੈ? ਖਾ ਲਓ। ਕਿੱਦਾਂ ਦਾ? ਇਹ ਮੇਰੀ ਬੂਬੂ ਤੇ ਚੀਜੀ ਲੱਗੀ, ਚੀਜੀ, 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 ਚੀਜੀ। ਮੈਂ ਖਾ ਲੂੰ? ਮੈਂ ਖਾ ਲੂੰ? ਮੈਨੂੰ ਚੀਜੀ। ਉਹ ਕਿੱਦਾਂ ਖਾਂਦਾ? ਮੈਨੂੰ ਚੀਜੀ। ਆਏ ਮੇਰੀ ਮੁੱਚੂ ਦਿੰਦੀ। ਖਾ ਲੈ, ਤੂੰ ਖਾ ਲੈ, ਖਾ ਲੈ। ਲਾ ਲਾ, ਪਿੱਛੇ ਨੂੰ ਵੀ ਪਈ ਆ। ਨਹੀਂ, ਨਹੀਂ, ਹਾਏ, ਆ ਕਿਆ ਕੀਤਾ?
इसकी वीडियो भी बना दूं मैं, कितनी अच्छी लगी, थोड़ी इसकी वीडियो बनाई है मैंने। ओ, मने ही।
ਦੀਵੇ ਲਾਉਂਦੀ ਬਣਾ ਰਿਹਾ ਕਿ ਇਸਕੀ ਬਣਾ ਰਿਹਾ?
इसकी बना रहा हूँ मैं, तेरी, तुम्हारी भी बना रहा हूँ। उधर आ।
ਤੂੰ ਉਹਨੂੰ ਰਹਿਣ ਦੇ, ਕਰੀ ਜਾਂਦੇ। ਫੜ ਲਵਾਂ। ਮੰਨਤ। ਜਾ। ਚੱਲ।
मम्मा, पापा के साथ जल्दी जाऊंगा मैं, मुझसे मत। मम्मा लो।
ਮੇਰੇ ਨਾਲ ਨਾਲ ਚੱਲ, ਆ ਜਾ।
ਮਨੇ, ਇੱਧਰ ਦੇਖੀ।
ਹਾਂਜੀ, ਫਿਰ ਤੁਹਾਨੂੰ ਬਲੌਗ ਕਿਵੇਂ ਦਾ ਲੱਗਿਆ? I hope ਤੁਹਾਨੂੰ ਸਭ ਨੂੰ ਇਹ ਬਲੌਗ ਬਹੁਤ ਅੱਛਾ ਲੱਗਿਆ ਹੋਊਗਾ। ਇਹਦੇ 'ਚ ਨਾ ਮੈਂ ਆਪਣਾ ਵੋਇਸ ਓਵਰ ਬਹੁਤ ਘੱਟ ਕੀਤਾ ਹੈ, ਕਿਉਂਕਿ ਮੈਂ ਬਿਲਕੁਲ ਤੁਹਾਨੂੰ ਨੈਚੁਰਲ ਚੀਜ਼ ਸ਼ੇਅਰ ਕਰਨਾ ਚਾਹੁੰਦੀ ਸੀਗੀ। ਮਤਲਬ ਕਿ ਮੇਰੇ ਵੋਇਸ ਓਵਰ ਤੋਂ ਜ਼ਿਆਦਾ ਉਹ ਸ਼ਬਦ ਸੀਗੇ ਜੋ ਪਿੱਛੇ ਸੁਣ ਰਹੇ ਸੀਗੇ ਔਰ ਮੈਨੂੰ ਬਹੁਤ ਅੱਛੇ ਲੱਗ ਰਹੇ ਸੀਗੇ। ਤੁਹਾਨੂੰ ਵੀ ਸੁਣ ਕੇ ਉਹ ਬਹੁਤ ਅੱਛੇ ਲੱਗਿਆ ਹੋਊਗਾ ਤੁਹਾਨੂੰ। ਤੇ ਹੁਣ ਅਸੀਂ ਨਾ ਮੰਨਤ ਦੀ ਦਵਾਈ ਲੈਣ ਜਾ ਰਹੇ ਹਾਂ ਸਿੱਧਾ ਗੁਰਦੁਆਰੇ ਤੋਂ, ਔਰ ਉਸ ਤੋਂ ਬਾਅਦ ਅਸੀਂ ਘਰ ਜਾਵਾਂਗੇ। ਬੱਚੇ ਹਲਕੇ ਫੁਲਕੇ ਪਟਾਕੇ ਵਗੈਰਾ ਚਲਾਉਂਗੇ ਔਰ ਮੈਂ ਆਪਣਾ ਖਾਣਾ ਵਗੈਰਾ ਬਣਾਉਂਗੀ ਸਾਰਾ। ਤੇ ਇਸ ਬਲੌਗ ਨੂੰ ਮੈਂ ਇੱਥੇ ਹੀ ਐਂਡ ਕਰਦੀ ਹਾਂ। ਦਵਾਈ ਲੈ ਕੇ ਸਿੱਧਾ ਅਸੀਂ ਘਰ ਜਾਵਾਂਗੇ। ਤੇ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਠੀਕ ਹੈ, ਤੇ ਸ਼ੇਅਰ ਕਰਿਓ ਵੀਡੀਓ ਨੂੰ। Thank you.